ਜਦੋਂ ਤੋਂ ਅਮਰੀਕਾ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ, ਉਦੋਂ ਤੋਂ ਹੀ ਪੂਰੇ ਭਾਰਤ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਏਜੰਟਾਂ ਦੇ ਖਿਲਾਫ ਭਾਰਤ ਸਰਕਾਰ ਵੱਲੋਂ ਮੁਹਿੰਮ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਲਗਾਤਾਰ ਸੁਰਖੀਆਂ ਦੇ ਵਿੱਚ ਕਈ ਟਰੈਵਲ ਏਜੰਟ ਜਿਹੜੇ ਨੇ ਉਹ ਬਣੇ ਰਹੇ, ਜਿਨ੍ਹਾਂ ਵੱਲੋਂ ਡੋਂਕੀਆਂ ਲਗਾ ਕੇ ਮਾਨਵ ਤਸਕਰੀ ਜਿਹੜੀ ਆ ਉਹ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਤੋਂ ਇੱਕ ਕਰਕੇ ਹੁਣ ਨੋਟਿਸ ਜਿਹੜੇ ਨੇ ਉਹ ਜਾਰੀ ਹੋਣੇ ਸ਼ੁਰੂ ਹੋ ਗਏ ਨੇ, ਚਾਹੇ ਉਹ ਲਾਇਸੈਂਸ ਨੂੰ ਲੈ ਕੇ ਨੋਟਿਸ ਹੋਵੇ ਜਾਂ ਫਿਰ ਉਹਨਾਂ ਦੇ ਦਫ਼ਤਰ ਅਤੇ ਕਾਰੋਬਾਰ ਨੂੰ ਲੈ ਕੇ ਜਿਹੜਾ ਹੈਗਾ ਉਹ ਨੋਟਿਸ ਜਾਰੀ ਹੋਣੇ ਸ਼ੁਰੂ ਹੋ ਗਏ ਨੇ ਕਿ ਜੇਕਰ ਤੁਸੀਂ ਓਰੀਜਨਲ ਵੀਜ਼ਾ ਕੰਸਲਟੈਂਟ ਹੋ, ਤੁਸੀਂ ਵੀਜ਼ਾ ਲਗਵਾਉਣ ਵਾਲੇ ਹੋ, ਤਾਂ ਤੁਹਾਡੇ ਕੋਲ ਸਰਟੀਫਿਕੇਟ ਜ਼ਰੂਰ ਹੋਵੇਗਾ, ਤਾਂ ਤੁਸੀਂ ਉਹਨਾਂ ਸਰਟੀਫਿਕੇਟ ਨੂੰ ਹੁਣ ਰੀਨਿਊ ਕਰਾਉਣਾ ਹੈ। ਇਹ ਆਦੇਸ਼ ਜਿਹੜੇ ਨੇ ਉਹ ਭਾਰਤ ਦੇ ਹਰੇਕ ਸਟੇਟ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਹੈ ਉਹ ਡੀਸੀ ਵੱਲੋਂ ਜਿਹੜਾ ਹੈ ਉਹ ਨੋਟਿਸ ਭੇਜੇ ਜਾ ਰਹੇ ਨੇ। ਜਲੰਧਰ ਦੇ ਵਿੱਚ ਜਲੰਧਰ ਡੀਸੀ ਵੱਲੋਂ 172 ਦੇ ਕਰੀਬ ਜਿਹੜੇ ਟਰੈਵਲ ਏਜੰਟ ਨੇ, ਜਿਨ੍ਹਾਂ ਕੋਲ ਲਾਇਸੈਂਸ ਹੈਗੇ ਨੇ ਜਾਂ ਫਿਰ ਜੋ ਟਰੈਵਲ ਏਜੰਸੀ ਦਾ ਕੰਮ ਕਰਦੇ ਨੇ, ਉਹਨਾਂ ਸਾਰਿਆਂ ਨੂੰ ਨੋਟਿਸ ਭੇਜੇ ਗਏ ਨੇ ਕਿ ਬਈ ਉਹ ਜਲਦ ਤੋਂ ਜਲਦ ਆਪਣੇ ਜਿਹੜੇ ਹੈਗੇ ਨੇ, ਜੋ ਉਹਨਾਂ ਕੋਲ ਡਾਕੂਮੈਂਟ ਨੇ ਜਾਂ ਫਿਰ ਜੋ ਲਾਇਸੈਂਸ ਨੇ, ਉਹਨਾਂ ਨੂੰ ਜਲਦ ਤੋਂ ਜਲਦ ਰੀਨਿਊ ਕਰਾਉਣ। ਇਸ ਵਕਤ ਅਸੀਂ ਜਲੰਧਰ ਦੇ AGI building ਦੇ ਕੋਲ ਖੜੇ ਹਾਂ, ਜਿਸ ਜਗ੍ਹਾ ਦੇ ਉੱਪਰ ਟਰੈਵਲ ਏਜੰਸੀਜ਼ ਜਿਹੜੀਆਂ ਨੇ ਉਹ ਹੈਗੀਆਂ ਨੇ। ਇਹ ਉਹ ਥਾਂ ਹੈ ਜਿਸ ਜਗ੍ਹਾ ਦੇ ਉੱਪਰ ਤਕਰੀਬਨ 300 ਤੋਂ ਵੀ ਜ਼ਿਆਦਾ ਪਲੱਸ ਜਿਹੜੇ ਨੇ ਉਹ ਵੀਜ਼ਾ ਕੰਸਲਟੈਂਟ ਅਤੇ ਉਸ ਤੋਂ ਅਲੱਗਾ ਇਮੀਗ੍ਰੇਸ਼ਨ ਐਕਸਪਰਟ, ਟਰੈਵਲ ਏਜੰਟ ਜਿਹੜੇ ਨੇ ਉਹ ਬੈਠਦੇ ਨੇ, ਜਿਨ੍ਹਾਂ ਵੱਲੋਂ ਰੋਜ਼ਾਨਾ ਜਿਹੜਾ ਹੈਗਾ ਕਈ ਹਜ਼ਾਰ ਲੋਕਾਂ ਨੂੰ ਡੀਲ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈਗਾ ਹੈ, ਚਾਹੇ ਉਹ ਪੜ੍ਹਨ ਦੇ ਪਰਪਸ ਤੋਂ ਹੋਵੇ ਜਾਂ ਫਿਰ ਉਸ ਤੋਂ ਅਲੱਗਾ ਵਰਕ ਪਰਪਸ, ਟੂਰ ਅਤੇ ਉਸ ਤੋਂ ਇਲਾਵਾ ਹੋਰ ਕਈ ਪਰਪਸ ਨੇ ਜਿਨ੍ਹਾਂ ਦੇ ਰਾਹੀਂ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਵਿਦੇਸ਼ ਭੇਜਿਆ ਜਾਂਦਾ ਹੈ। ਤਾਂ ਇਹ AGI business centre ਹੈ, ਜਿਸ ਜਗ੍ਹਾ ਦੇ ਉੱਪਰ ਕਾਫੀ ਜਿਹੜੇ ਨੇ ਉਹ ਟਰੈਵਲ ਏਜੰਸੀਜ਼ ਨੇ। ਇਸ ਤੋਂ ਅਲੱਗਾ ਜੇਕਰ ਮੈਂ ਬੱਸ ਸਟੈਂਡ ਪੂਰੀ ਤੁਹਾਨੂੰ ਘੁਮਾਉਣ ਦੀ ਕੋਸ਼ਿਸ਼ ਕਰਾਂ ਤਾਂ ਹਰੇਕ ਜਗ੍ਹਾ ਦੇ ਉੱਪਰ ਇੱਕ ਨਾ ਇੱਕ ਕਿਤੇ ਨਾ ਕਿਤੇ ਜਿਹੜਾ ਹੈਗਾ ਟਰੈਵਲ ਏਜੰਸੀ ਜ਼ਰੂਰ ਹੈਗੀ ਹੈ। ਤਾਂ ਇਹਨਾਂ ਸਾਰਿਆਂ ਨੂੰ ਹੁਣ ਡੀਸੀ ਵੱਲੋਂ ਨੋਟਿਸ ਜਿਹੜੇ ਨੇ ਉਹ ਘੱਲੇ ਗਏ ਨੇ। ਦੱਸਣਾ ਚਾਹੁੰਦਾ ਹਾਂ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਹੈ ਉਹ ਅਮਰੀਕਾ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਈ ਚਰਚਾਵਾਂ ਜਿਹੜੀਆਂ ਨੇ ਉਹ ਛਿੜਨੀਆਂ ਸ਼ੁਰੂ ਹੋ ਗਈਆਂ ਸੀ ਕਿ ਬਈ ਜੋ ਲੋਕ ਇਸ ਜਗ੍ਹਾ ਤੋਂ, ਜਲੰਧਰ ਤੋਂ, ਪੰਜਾਬ ਤੋਂ, ਪੰਜਾਬ ਦੇ ਹੋਰ ਵੱਖ-ਵੱਖ ਏਰੀਆ ਤੋਂ, ਭਾਰਤ ਦੇ ਹੋਰ ਕੋਨਿਆਂ ਤੋਂ ਡੰਕੀ ਲਗਾ ਕੇ ਗਏ ਹੈਗੇ ਨੇ ਜਾਂ ਫਿਰ ਗਲਤ ਤਰੀਕੇ ਦੇ ਨਾਲ ਗਏ ਨੇ ਜਾਂ ਫਿਰ ਗਲਤ ਡਾਕੂਮੈਂਟ ਸਬਮਿਟ ਕਰਕੇ ਗਏ ਨੇ, ਤਾਂ ਉਹਨਾਂ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਹੈ ਹੁਣ ਕਾਰਵਾਈ ਹੋ ਰਹੀ ਹੈ। ਉਹਨਾਂ ਸਾਰਿਆਂ ਦੇ ਉੱਪਰ ਹਰੇਕ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਉਹ ਨਿਗਾਹ ਰੱਖੀ ਜਾ ਰਹੀ ਹੈ। ਤਾਂ ਉਸ ਦੇ ਵਿੱਚ ਵੱਡੀ ਅਪਡੇਟ ਇੱਕ ਆਈ ਕਿ ਹੁਣ ਜਿੰਨੇ ਵੀ ਟਰੈਵਲ ਏਜੰਟ ਨੇ ਉਹ ਆਪਣੇ ਲਾਇਸੈਂਸ ਨੂੰ ਰੀਨਿਊ ਕਰਾਣਗੇ। ਇੱਕ ਵੱਡੀ ਅਪਡੇਟ ਇਹ ਹੈ ਕਿ ਜਦੋਂ ਇਹ ਰਿਨਿਊਵਲ ਦੇ ਲਈ ਲਾਇਸੈਂਸ ਜਾਣਗੇ ਤਾਂ ਉਦੋਂ ਉਹਨਾਂ ਦਾ ਪੂਰਾ ਡਾਟਾ ਜਿਹੜਾ ਹੈ ਉਹ ਖੰਗਾਲਿਆ ਜਾਵੇਗਾ, ਜਿਸ ਦੇ ਵਿੱਚ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ। ਜੇਕਰ ਕਿਸੇ ਵੀ ਟਰੈਵਲ ਏਜੰਟ ਵੱਲੋਂ ਕਿਸੇ ਵੀ ਤਰੀਕੇ ਦੀ ਧੋਖਾਧੜੀ ਜਾਂ ਫਿਰ ਕਿਸੇ ਤਰੀਕੇ ਦੀ ਵੀ ਕੋਈ ਵੀ ਚੀਜ਼ ਕੀਤੀ ਹੋਵੇ ਗਲਤ, ਤਾਂ ਉਸ ਦੇ ਖਿਲਾਫ ਕਾਰਵਾਈਆਂ ਵੀ ਜਿਹੜੀਆਂ ਨੇ ਉਹ ਜਲੰਧਰ ਪ੍ਰਸ਼ਾਸਨ ਜਲਦ ਤੋਂ ਜਲਦ ਜਿਹੜਾ ਹੈ ਕਰੇਗਾ, ਕਿਉਂਕਿ ਭਾਰਤ ਦੇ ਕਈ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਅਮਰੀਕਾ ਵੱਲੋਂ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਪਹਿਲਾਂ ਜੋ ਲੋਕ ਡੰਕੀ ਲਗਾ ਕੇ ਗਏ ਸੀਗੇ, ਗਲਤ ਤਰੀਕੇ ਦੇ ਨਾਲ ਜੋ ਗਏ ਸੀਗੇ, ਗਲਤ ਡਾਕੂਮੈਂਟ ਦੇ ਕੇ ਜੋ ਗਏ ਸੀਗੇ, ਜਾਂ ਫਿਰ ਜੋ ਲੋਕ ਇੱਥੋਂ ਭਾਰਤ ਤੋਂ ਅਮਰੀਕਾ ਤੱਕ ਪਹੁੰਚ ਗਏ ਸੀਗੇ ਪਰ ਉਹਨਾਂ ਨੂੰ ਅਮਰੀਕਾ ਨੇ ਡਿਪੋਰਟ ਕੀਤਾ ਕਿਉਂਕਿ ਉਹਨਾਂ ਦੇ ਡਾਕੂਮੈਂਟ ਅਤੇ ਉਸ ਤੋਂ ਅਲੱਗਾ ਕਈ ਚੀਜ਼ਾਂ ਉਹਨਾਂ ਦੀਆਂ ਗਲਤ ਸੀਗੀਆਂ, ਜਿਸ ਕਾਰਨ ਉਹਨਾਂ ਨੂੰ ਵਾਪਸ ਜਿਹੜਾ ਹੈਗਾ ਉਹ ਭਾਰਤ ਪਰਤਣਾ ਪਿਆ। ਉਸ ਤੋਂ ਅਲੱਗਾ ਇੱਕ ਕੈਟਾਗਰੀ ਹੋਰ ਸੀਗੀ, ਕਹਿੰਦੇ ਸੀਗੇ ਕਿ ਵੀ ਅਨਡਾਕੂਮੈਂਟਡ ਜੋ ਪਾਏ ਗਏ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਅਮਰੀਕਾ ਵੱਲੋਂ ਜਿਹੜਾ ਹੈਗਾ ਹੈ ਉਹ ਭਾਰਤ ਵਾਪਸ ਭੇਜਿਆ ਹੈਗਾ ਹੈ। ਤਾਂ ਜਿਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਜਦੋਂ ਹੋਣੀਆਂ ਸ਼ੁਰੂ ਹੋਈਆਂ ਤੇ ਉਸ ਤੋਂ ਬਾਅਦ ਲਗਾਤਾਰ ਸੁਰਖੀਆਂ ਜਿਹੜੀਆਂ ਨੇ ਉਹ ਉਹ ਸ਼ਹਿਰ ਬਣ ਰਹੇ ਨੇ ਜਿਸ ਜਗ੍ਹਾ ਦੇ ਉੱਪਰ ਸਭ ਤੋਂ ਵੱਧ ਟਰੈਵਲ ਏਜੰਸੀਜ਼ ਨੇ। ਜਲੰਧਰ ਦੇ ਵਿੱਚ ਪੰਜਾਬ ਦੇ ਸਭ ਤੋਂ ਜ਼ਿਆਦਾ ਟਰੈਵਲ ਏਜੰਟ ਨੇ, ਸਭ ਤੋਂ ਜ਼ਿਆਦਾ ਟਰੈਵਲ ਏਜੰਸੀਜ਼ ਨੇ। ਉਸ ਤੋਂ ਲਹਿਦਾ ਜਿਹੜੇ ਟਰੈਵਲ ਦੇ ਐਕਸਪਰਟ ਨੇ, ਵੀਜ਼ਾ ਐਕਸਪਰਟ ਨੇ, ਉਹਨਾਂ ਸਾਰਿਆਂ ਦੀ ਤਾਦਾਦ ਸਭ ਤੋਂ ਜ਼ਿਆਦਾ ਜਲੰਧਰ ਦੇ ਵਿੱਚ ਹੈ। ਤਾਂ ਜਲੰਧਰ ਦੇ ਵਿੱਚ ਪੰਜਾਬ ਦੇ ਵੱਖ-ਵੱਖ ਲੋਕ ਆਉਂਦੇ ਨੇ, ਤਾਂ ਇਸੀ ਜਗ੍ਹਾ ਤੋਂ ਡੰਕੀ ਦੇ ਰੂਟ ਵੀ ਲੋਕ ਜਿਹੜੇ ਨੇ ਉਹ ਡਿਸਾਈਡ ਕਰਦੇ ਨੇ। ਇਸੇ ਜਗ੍ਹਾ ਦੇ ਉੱਪਰੋਂ ਕਈ ਟਰੈਵਲ ਏਜੰਟ ਨੇ ਜੋ ਡੰਕੀ ਲਗਾ ਕੇ ਲੋਕਾਂ ਨੂੰ ਬਾਹਰ ਭੇਜਦੇ ਨੇ। ਤਾਂ ਉਹ ਚੀਜ਼ਾਂ ਜਦੋਂ ਖੰਗਾਲੀਆਂ ਜਾ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਕਈ ਸਵਾਲ ਜਿਹੜੇ ਨੇ ਉਹ ਹੁਣ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਇੱਕ ਡੀਸੀ ਵੱਲੋਂ ਜੋ ਨੋਟਿਸ ਜਾਰੀ ਕੀਤਾ ਗਿਆ ਹੈ ਕਿ ਲਾਇਸੈਂਸ ਜਿਨ੍ਹਾਂ ਕੋਲ ਹੈਗੇ ਨੇ ਉਹ ਆਪਣੇ ਲਾਇਸੈਂਸ ਰੀਨਿਊ ਕਰਾਉਣ, ਉਸ ਦੇ ਨਾਲ ਕੋਈ ਨਾ ਕੋਈ ਇੰਪੈਕਟ ਪਵੇਗਾ, ਇਹ ਸਵਾਲ ਬਹੁਤ ਖੜਾ ਹੋ ਰਿਹਾ ਹੈ। ਪਰ ਹਾਲ ਫਿਲਹਾਲ ਦੀ ਘੜੀ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ, ਇਹ ਲਗਾਤਾਰ ਤੁਹਾਨੂੰ ਤਸਵੀਰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। AGI business centre ਹੈ, ਜਿਸ ਜਗ੍ਹਾ ਦੇ ਉੱਪਰ ਕਾਫੀ ਸਾਰੇ ਟਰੈਵਲ ਏਜੰਸੀਜ਼ ਨੇ। ਇਸ ਤੋਂ ਅੱਗੇ ਜੇਕਰ ਮੈਂ ਤੁਹਾਨੂੰ ਲੈ ਕੇ ਜਾਊਂਗਾ ਤਾਂ ਪੂਰਾ ਬੱਸ ਸਟੈਂਡ ਜਿਹੜਾ ਹੈਗਾ ਹੈ ਉਹ ਟਰੈਵਲ ਏਜੰਸੀਜ਼ ਦੇ ਨਾਲ ਭਰਿਆ ਹੋਇਆ। ਉਸ ਤੋਂ ਇਲਾਵਾ ਜਲੰਧਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਟਰੈਵਲ ਏਜੰਟ ਨੇ, ਜਿਨ੍ਹਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਡੀਲ ਕੀਤਾ ਜਾਂਦਾ ਹੈ। ਪਰ ਖਾਸ ਸੁਰਖੀਆਂ ਦੇ ਵਿੱਚ ਬਣਨ ਵਾਲੀ ਚੀਜ਼ ਇੱਕ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਡੰਕੀ ਲਗਾ ਕੇ ਨੌਜਵਾਨਾਂ ਨੂੰ ਬਾਹਰ ਭੇਜਿਆ ਗਿਆ, ਉਸ ਤੋਂ ਬਾਅਦ ਅਮਰੀਕਾ ਵੱਲੋਂ ਜਦੋਂ ਭਾਰਤ ਉਹੀ ਲੋਕ ਵਾਪਸ ਭੇਜੇ ਤਾਂ ਕਈ ਸਵਾਲ ਭਾਰਤ ਦੇ ਉੱਪਰ ਵੀ, ਕਈ ਸਵਾਲ ਪੰਜਾਬ ਦੇ ਲੋਕਾਂ ਉੱਪਰ ਵੀ ਅਤੇ ਕਈ ਸਵਾਲ ਟਰੈਵਲ ਏਜੰਟਾਂ ਦੇ ਉੱਪਰ ਵੀ ਹੁਣ ਜਿਹੜੇ ਨੇ ਉਹ ਖੜੇ ਹੋਣੇ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਇੱਕ ਵੱਡੀ ਅਪਡੇਟ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ ਕਿ ਜਲੰਧਰ ਡੀਸੀ ਵੱਲੋਂ ਹੁਣ ਨੋਟਿਸ ਜਿਹੜੇ ਨੇ ਉਹ ਜਾਰੀ ਕੀਤੇ ਨੇ। ਹਾਲ ਫਿਲਹਾਲ ਜਲੰਧਰ ਡੀਸੀ ਵੱਲੋਂ ਇਹ ਜਲਦ ਨੋਟਿਸ ਜਾਰੀ ਕੀਤਾ ਗਿਆ। ਇਸ ਤੋਂ ਅਲੱਗਾ ਪੰਜਾਬ ਦੇ ਕਈ ਹੋਰ ਸ਼ਹਿਰ ਨੇ, ਜਿਨ੍ਹਾਂ ਦੇ ਡੀਸੀਆਂ ਵੱਲੋਂ ਹੁਣ ਨੋਟਿਸ ਜਿਹੜੇ ਨੇ ਉਹ ਲਗਾਤਾਰ ਕੱਢਣੇ ਸ਼ੁਰੂ ਕਰ ਦਿੱਤੇ ਨੇ। ਹੋਰ ਵੀ ਅਪਡੇਟ ਤੁਹਾਨੂੰ ਲਗਾਤਾਰ ਦਿੰਦੇ ਰਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.